ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ 27 ਤਰੀਕ ਨੂੰ ਮੱਸਿਆ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ। ਜੇਕਰ ਉਸ ਦਿਨ ਤੱਕ ਤੁਸੀਂ ਆਪਣੇ ਘਰ ਦੇ ਕੋਨੇ ਦੇ ਵਿੱਚ ਇਹ ਇੱਕ ਚੀਜ਼ ਰੱਖ ਦਿੰਦੇ ਹੋ ਤਾਂ ਤੁਸੀਂ ਇਹਦੇ ਫਾਇਦੇ ਵੇਖ ਕੇ ਤੇ ਸੁਣ ਕੇ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪਣੇ ਘਰ ਦੀ ਨੈਗੇਟਿਵਿਟੀ ਨੂੰ ਦੂਰ ਕਰਨ ਦੇ ਲਈ, ਆਪਣੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਬਰਕਤ, ਤੰਦਰੁਸਤੀ ਤੇ ਤਰੱਕੀ ਦੇ ਲਈ ਕੁਝ ਨੁਕਤੇ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ ਅਤੇ ਇਹ ਨੁਕਤੇ ਘਰ ਦੇ ਮੁੱਖ ਦਰਵਾਜ਼ੇ ਤੋਂ ਲੈ ਕੇ ਆਪਣੇ ਘਰ ਦੇ ਅੰਦਰ ਤੱਕ ਵਰਤਣੇ ਚਾਹੀਦੇ ਹਨ। ਭਾਵ ਕਿ ਘਰ ਦੇ ਮੁੱਖ ਦਰਵਾਜ਼ੇ ਤੋਂ ਲੈ ਕੇ ਘਰ ਦੇ ਅੰਦਰ ਤੱਕ ਆਪਾਂ ਕੁਝ ਬਦਲਾਵ ਕਰਨੇ ਹਨ ਅਤੇ ਇਹ ਬਦਲਾਵ ਕਰਨ ਦੇ ਬਾਅਦ ਤੁਸੀਂ ਆਪਣੇ ਘਰ ਅੰਦਰ ਹੈਰਾਨੀਜਨਕ ਨਤੀਜੇ ਵੇਖੋਗੇ। ਕੁਝ ਹੀ ਦਿਨਾਂ ਵਿੱਚ ਤੁਸੀਂ ਆਪਣੇ ਘਰ ਦਾ ਮਾਹੌਲ, ਆਪਣੇ ਘਰ ਦਾ ਵਾਤਾਵਰਣ ਵੀ ਬਦਲ ਸਕਦੇ ਹੋ ਤੇ ਖੁਦ ਮਹਿਸੂਸ ਕਰੋਗੇ। ਤਾਂ ਫਿਰ ਇਹ ਕਿਹੜੇ ਬਦਲਾਵ ਹਨ, ਕਿਹੜੇ ਨੁਕਤੇ ਹਨ, ਇਹਨਾਂ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਵਾਲੇ ਹਾਂ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਕੁਝ ਹੀ ਦਿਨਾਂ ਦੇ ਵਿੱਚ ਤੁਸੀਂ ਆਪਣੇ ਘਰ ਦਾ ਮਾਹੌਲ, ਘਰ ਦਾ ਵਾਤਾਵਰਣ ਵੀ ਬਦਲਿਆ ਹੋਇਆ ਖੁਦ ਮਹਿਸੂਸ ਕਰੋਗੇ। ਫਿਰ ਇਹ ਕਿਹੜੇ ਬਦਲਾਵ ਹਨ ਜਾਂ ਕਿਹੜੇ ਨੁਕਤੇ ਹਨ, ਇਹਨਾਂ ਬਾਰੇ ਤੁਸੀਂ ਧਿਆਨ ਨਾਲ ਸੁਣ ਲੈਣਾ ਜੀ ਗੱਲ ਦੀ ਪੂਰੀ, ਕਿਉਂਕਿ ਕਈ ਵਾਰ ਸਮਝ ਨਹੀਂ ਆਉਂਦੀ। ਇਸ ਲਈ ਅੰਤ ਤੱਕ ਇਸ ਵੀਡੀਓ ਨੂੰ ਜ਼ਰੂਰ ਸੁਣਿਓ। ਜੇਕਰ ਹੋ ਸਕੇ ਤਾਂ ਆਪਣੇ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚਾ ਸਕਦੇ ਹੋ, ਕਿਉਂਕਿ ਸਾਧ ਸੰਗਤ ਜੀ, ਹਰ ਬੰਦਾ ਚਾਹੁੰਦਾ ਹੈ ਉਹਦੇ ਘਰ ਵਿੱਚ ਸੁੱਖ ਸ਼ਾਂਤੀ ਹੋਵੇ, ਬਰਕਤ ਹੋਵੇ, ਘਰ ਦੇ ਸਾਰੇ ਜੀ ਆਪਸ ਵਿੱਚ ਪ੍ਰੇਮ ਪਿਆਰ ਦੇ ਨਾਲ ਰਹਿਣ, ਰਲ ਮਿਲ ਕੇ ਰਹਿਣ, ਆਪਣੇ ਸਾਰੇ ਹੀ ਕੰਮ ਧੰਦੇ ਕਰਨ। ਇਸ ਕਰਕੇ ਹਰ ਰੋਜ਼ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਵੀ ਕਰਦੇ ਹਨ, ਪਰਮ ਪਿਤਾ ਪਰਮਾਤਮਾ ਮੇਰੇ ਤੇ ਮੇਰੇ ਪਰਿਵਾਰ ਤੇ ਹਮੇਸ਼ਾ ਮਿਹਰ ਭਰੀ ਬਣਾਈ ਰੱਖਣ ਨਿਗਾਹ, ਜੇ ਸਾਨੂੰ ਮਾੜੇ ਲੋਕਾਂ ਤੋਂ, ਮਾੜੀਆਂ ਸ਼ਕਤੀਆਂ ਤੋਂ ਬਚਾ ਕੇ ਵੀ ਰੱਖਣ। ਭਾਵ ਕਿ ਆਪਣੇ ਘਰ ਦੀ ਸੁੱਖ ਸ਼ਾਂਤੀ ਤੇ ਤੰਦਰੁਸਤੀ ਤੇ ਤਰੱਕੀ ਦੇ ਲਈ ਅਸੀਂ ਰੱਬ ਅੱਗੇ ਰੋਜ਼ ਅਰਦਾਸਾਂ ਬੇਨਤੀਆਂ ਕਰਦੇ ਹਾਂ। ਤੇ ਸਾਧ ਸੰਗਤ ਜੀ, ਕੁਝ ਲੋਕ ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ, ਘਰ ਦੀ ਬਰਕਤ ਦੇ ਲਈ ਜਾਂ ਆਪਣੇ ਘਰ ਨੂੰ ਕਿਸੇ ਮਾੜੀ ਨਜ਼ਰ ਤੋਂ, ਕੀਤੇ ਕਰਾਏ ਤੋਂ ਬਚਾਉਣ ਦੇ ਲਈ ਕਈ ਤਰ੍ਹਾਂ ਦੇ ਧਾਗੇ ਜਾਂ ਬਹੁਤ ਹੀ ਸਾਰੇ ਟੂਣੇ ਟੋਟਕੇ ਵੀ ਕਰਦੇ ਹਨ, ਉਪਾਅ ਕਰਦੇ ਹਨ, ਕਈ ਤਰ੍ਹਾਂ ਦੀਆਂ ਚੀਜ਼ਾਂ ਲਿਆ ਕੇ ਆਪਣੇ ਘਰ ਵਿੱਚ ਰੱਖਦੇ ਹਨ। ਕੁਝ ਚੀਜ਼ਾਂ ਬਾਰੇ ਉਹਨਾਂ ਦਾ ਮੰਨਣਾ ਹੈ ਕਿ ਇਹ ਚੀਜ਼ਾਂ ਘਰ ਦੇ ਵਿੱਚ ਰੱਖਣ ਨਾਲ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਰਹਿੰਦੀ ਹੈ।
ਘਰ ਦੇ ਅੰਦਰ ਬਰਕਤ ਰਹਿੰਦੀ ਹੈ, ਕਿਸੇ ਚੀਜ਼ ਦੀ ਕਿਤੇ ਵੀ ਕਮੀ ਨਹੀਂ ਹੁੰਦੀ। ਤੇ ਕੁਝ ਚੀਜ਼ਾਂ ਉਹ ਆਪਣੇ ਘਰ ਦੇ ਵਿੱਚ ਇਸ ਕਰਕੇ ਵੀ ਲਿਆ ਕੇ ਰੱਖਦੇ ਹਨ ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹ ਚੀਜ਼ਾਂ ਰੱਖਣ ਕਰਕੇ ਸਾਡੇ ਘਰ ਨੈਗੇਟਿਵਿਟੀ ਤੋਂ ਬਚਿਆ ਹੋਇਆ ਹੈ। ਉਹ ਕਿਸੇ ਵੀ ਤਰ੍ਹਾਂ ਦੀ ਮਾੜੀ ਸ਼ਕਤੀ, ਮਾੜੀ ਊਰਜਾ ਤੇ ਮਾੜੇ ਜੀਆਂ ਨੂੰ ਅੰਦਰ ਘਰ ਵਿੱਚ ਦਾਖਲ ਨਹੀਂ ਹੋ ਦਿੰਦੇ। ਜਿਵੇਂ ਕਿ ਕੁਝ ਲੋਕ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਹੀ ਕਈ ਤਰਜਾਮੀਆਂ ਚੀਜ਼ਾਂ ਲਿਆ ਕੇ ਟੰਗ ਦਿੰਦੇ ਹਨ ਜਾਂ ਰੱਖ ਦਿੰਦੇ ਹਨ। ਇਸੇ ਕਰਕੇ ਰੱਖਦੇ ਹਨ ਕਿ ਸਾਡੇ ਘਰ ਨੂੰ ਕਦੇ ਕਿਸੇ ਦੀ ਨਜ਼ਰ ਨਾ ਲੱਗ ਜਾਵੇ, ਘਰ ਦੇ ਜੀਆਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਜਿਵੇਂ ਤੁਸੀਂ ਆਮ ਹੀ ਵੇਖਿਆ ਹੋਣਾ ਹੈ ਕਿ ਕਈ ਤੁਹਾਡੇ ਨਜ਼ਰ ਵਕਤੋਂ ਲੜਾਈ ਹੁੰਦੀ ਰਹਿੰਦੀ ਹੈ, ਪਰ ਜੇਕਰ ਗੁਰੂ ਦੇ ਲੜ ਲੱਗ ਪਏ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਪਰ ਤੁਹਾਨੂੰ ਇਹਨਾਂ ਨੂੰ ਕੁਝ ਵੀ ਕਰਨ ਦੀ ਫਿਰ ਲੋੜ ਨਹੀਂ ਪੈਣੀ। ਤੁਹਾਨੂੰ ਬਹੁਤ ਸੌਖੇ ਨੁਕਤੇ ਦੱਸਣ ਵਾਲੇ ਹਾਂ। ਇਹ ਨੁਕਤੇ ਤੁਸੀਂ ਅੱਜ ਉਵੇਂ ਹੀ ਆਪਣੇ ਘਰ ਦੇ ਵਿੱਚ ਅਪਣਾ ਕੇ ਵੇਖ ਲੈਣਾ, ਤਾਂ ਵੇਖਣਾ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨੈਗੇਟਿਵ ਊਰਜਾ ਪ੍ਰਵੇਸ਼ ਫਿਰ ਨਹੀਂ ਕਰ ਸਕੇਗੀ। ਤੁਹਾਡੇ ਘਰ ਦੇ ਵਿੱਚ ਹਮੇਸ਼ਾ ਸੁੱਖ, ਸ਼ਾਂਤੀ ਤੇ ਬਰਕਤ ਬਣੀ ਰਹੇਗੀ। ਤੁਸੀਂ ਆਪਣਾ ਘਰ ਪਰਿਵਾਰ ਦਾ ਮਾਹੌਲ ਖੁਦ ਬਦਲਿਆ ਹੋਇਆ ਵੇਖੋਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਘਰ ਦੇ ਮੁੱਖ ਦਰਵਾਜ਼ੇ ਦੀ। ਸਾਧ ਸੰਗਤ ਜੀ, ਘਰ ਦੇ ਮੁੱਖ ਦਰਵਾਜ਼ੇ ਤੇ ਕਦੇ ਵੀ ਕੋਈ ਇੱਦਾਂ ਦੀ ਚੀਜ਼ ਨਾ ਰੱਖੋ ਜਿਹਨੂੰ ਵੇਖ ਕੇ ਸਦਾ ਮਨ ਅਸ਼ਾਂਤ ਹੋਵੇ। ਇਹ ਆਪਣੇ ਬਾਰੇ ਵੀ ਸੋਚਣਾ ਹੈ ਤੇ ਦੂਜਿਆਂ ਦੇ ਬਾਰੇ ਵੀ, ਕਿਉਂਕਿ ਆਪਾਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਰੱਖਦੇ ਹਾਂ ਜੋ ਬਾਹਰ ਦੇ ਲੋਕਾਂ ਨੂੰ ਸਾਨੂੰ ਨਜ਼ਰ ਨਾ ਲੱਗ ਜਾਵੇ ਤੇ ਕੋਈ ਬਾਹਰੋਂ ਸਾਡੇ ਘਰ ਅੰਦਰ ਨੈਗੇਟਿਵਿਟੀ ਦਾਖਲ ਨਾ ਹੋ ਜਾਵੇ। ਤਾਂ ਸਾਧ ਸੰਗਤ ਜੀ, ਇਹ ਘਰ ਦੇ ਦਰਵਾਜ਼ੇ ਦੇ ਅੱਗੇ ਰੱਖੀਆਂ ਹੋਈਆਂ ਚੀਜ਼ਾਂ ਇੱਕ ਤਾਂ ਸਾਡੇ ਮਨ ਦੀ ਭਾਵਨਾ ਦਰਸਾਉਂਦੀਆਂ ਹਨ ਤੇ ਸਾਡੇ ਮਨ ਦੀ ਸਥਿਤੀ ਨੂੰ ਵੀ ਦਰਸਾਉਂਦੀਆਂ ਹਨ। ਸਾਡੀ ਮਾਨਸਿਕ ਸਥਿਤੀ ਕੀ ਹੈ, ਅਸੀਂ ਕੀ ਸੋਚਦੇ ਹਾਂ। ਸਾਡੇ ਘਰ ਅੰਦਰ ਜੋ ਵੀ ਦੋਸ਼ ਹੁੰਦਾ ਹੈ ਉਹ ਸਾਡਾ ਮਨ ਫਿਰ ਪੜ੍ਹ ਲੈਂਦਾ ਹੈ, ਇਹਦੇ ਵਿਚਾਰ ਕਿੱਦਾਂ ਦੇ ਹਨ, ਇਹਦੀ ਮਾਨਸਿਕ ਸਥਿਤੀ ਕਿੱਦਾਂ ਦੀ ਹੈ। ਬਾਕੀ ਕਈ ਵਾਰ ਕੁਝ ਚੀਜ਼ਾਂ ਇੱਦਾਂ ਵੀ ਰੱਖੀਆਂ ਜਾਂਦੀਆਂ ਹਨ ਜੋ ਸਾਡੇ ਲਈ ਵੀ ਹਨ ਤੇ ਬਾਹਰ ਦੇ ਜੀਆਂ ਦੇ ਲਈ ਵੀ ਚੰਗੀਆਂ ਨਹੀਂ ਹੁੰਦੀਆਂ ਹਨ, ਚਾਹੇ ਅਣਜਾਣੇ ਵਿੱਚ ਹੀ ਰੱਖੀਆਂ ਹੋਣ ਉਹ ਚੀਜ਼ਾਂ, ਪਰ ਕਈ ਵਾਰੀ ਅਸੀਂ ਆਪਣਾ ਹੀ ਨੁਕਸਾਨ ਕਰ ਬੈਠਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਇੱਕ ਨਾ ਇੱਕ ਜੀਅ ਤਾਂ ਬਾਹਰੋਂ ਸਾਡੇ ਘਰ ਵਿੱਚ ਜ਼ਰੂਰ ਅੰਦਰ ਆਉਂਦਾ ਹੀ ਹੋਵੇਗਾ ਤੇ ਕਈਆਂ ਦਾ ਸਭ ਤੋਂ ਵੱਧ ਆਉਣਾ ਜਾਣਾ ਸਾਡੇ ਘਰ ਵਿੱਚ ਹੁੰਦਾ ਹੈ ਤੇ ਖੁਦ ਦੇ ਕਈ ਜੀਆਂ ਦਾ ਸਾਡੇ ਘਰ ਆਉਣ ਜਾਣ ਬਣਿਆ ਹੀ ਰਹਿੰਦਾ ਹੈ। ਅਸੀਂ ਖੁਦ ਹੀ ਕਈ ਵਾਰ ਆਪਣੇ ਘਰ ਦੀ ਦਹਲੀਜ਼ ਨੂੰ ਵਾਰ-ਵਾਰ ਲੰਘਦੇ ਹਾਂ। ਜਦੋਂ ਇੱਦਾਂ ਦੀਆਂ ਮਨ ਨੂੰ ਅਸ਼ਾਂਤ ਕਰਨ ਵਾਲੀਆਂ, ਭਟਕਾਉਣ ਵਾਲੀਆਂ ਚੀਜ਼ਾਂ ਵੇਖਦੇ ਹਾਂ ਤਾਂ ਸੋਚ ਵੀ ਨਹੀਂ ਸਕਦੇ ਫਿਰ ਇਹਨਾਂ ਦਾ ਸਾਡੇ ਮਨ 'ਤੇ ਕਿੰਨਾ ਮਾੜਾ ਪ੍ਰਭਾਵ ਪੈਂਦਾ ਹੈ।
ਅਸੀਂ ਜੋ ਚੀਜ਼ਾਂ ਵੇਖਦੇ ਹਾਂ, ਉਸੇ ਵੇਲੇ ਹੀ ਸਾਡੇ ਮਨ ਅੰਦਰ ਉੱਦਾਂ ਦੇ ਭੈੜੇ ਵਿਚਾਰ ਬਣਨੇ ਸ਼ੁਰੂ ਹੋ ਜਾਂਦੇ ਹਨ। ਸੋ ਇਸ ਕਰਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਉੱਤੇ ਕੋਈ ਵੀ ਇੱਦਾਂ ਦੀ ਚੀਜ਼ ਨਾ ਰੱਖੋ ਜਿਹਦੇ ਨਾਲ ਸਾਡਾ ਮਨ ਅਸ਼ਾਂਤ ਹੋਵੇ, ਮਨ ਅੰਦਰ ਕੋਈ ਵੀ ਭੈੜਾ ਵਿਚਾਰ ਆਵੇ, ਕੋਈ ਨੈਗੇਟਿਵ ਵਿਚਾਰ ਆਵੇ। ਬਲਕਿ ਇੱਦਾਂ ਦੀਆਂ ਕੋਈ ਨੈਗੇਟਿਵ ਵਿਚਾਰ ਵਾਲੀਆਂ ਚੀਜ਼ਾਂ ਬਿਲਕੁਲ ਵੀ ਨਹੀਂ ਰੱਖਣੀਆਂ। ਉਹੋ ਜਿਹੀਆਂ ਚੀਜ਼ਾਂ ਹੀ ਰੱਖੋ ਜਿਨ੍ਹਾਂ ਨੂੰ ਵੇਖ ਕੇ ਮਨ ਪਵਿੱਤਰ ਹੋ ਜਾਵੇ। ਕੋਈ ਦੁਖੀ ਇਨਸਾਨ ਵੀ ਜੇਕਰ ਸਾਡੇ ਘਰ ਵਿੱਚ ਆਵੇ, ਜਿਹੜਾ ਕੋਈ ਅਸ਼ਾਂਤ ਇਨਸਾਨ ਹੋਵੇ, ਉਸ ਦਾ ਮਨ ਵੀ ਸ਼ਾਂਤ ਹੋ ਜਾਵੇ, ਮਨ ਖੁਸ਼ ਹੋ ਜਾਵੇ। ਅੱਜ ਤੁਸੀਂ ਇਹ ਸੋਚ ਕੇ ਆਪਣੇ ਘਰ ਦੇ ਦਰਵਾਜ਼ੇ ਦੇ ਅੱਗੇ ਚੀਜ਼ਾਂ ਜ਼ਰੂਰ ਕਰਨੀਆਂ ਹਨ, ਇੱਦਾਂ ਦੀਆਂ ਚੀਜ਼ਾਂ ਜੋ ਤੁਹਾਨੂੰ ਦਰਵਾਜ਼ੇ ਦੇ ਅੰਦਰ ਰੱਖਣੀਆਂ ਚਾਹੀਦੀਆਂ ਹਨ। ਸਾਡੇ ਘਰ ਦੇ ਜੀਆਂ ਨੂੰ ਤੇ ਬਾਹਰ ਵਾਲੇ ਜੀਆਂ ਦੇ ਮਨ ਵਿੱਚ ਵੀ ਸਕੂਨ ਮਿਲੇਗਾ। ਸਾਧ ਸੰਗਤ ਜੀ, ਜਦੋਂ ਅਸੀਂ ਚੰਗਾ ਸੋਚਾਂਗੇ ਤਾਂ ਸਾਡੇ ਨਾਲ ਵੀ ਚੰਗਾ ਹੋਵੇਗਾ। ਤੁਸੀਂ ਬਾਹਰ ਦੇ ਜੀਆਂ ਤੋਂ ਆਪਣੇ ਆਪ ਤੋਂ ਖਤਰਾ ਮਹਿਸੂਸ ਨਾ ਕਰੋ, ਬਲਕਿ ਇਹ ਭਾਵਨਾ ਰੱਖੋ ਕਿ ਕੋਈ ਦੁਖੀ ਹੋਇਆ ਦਿਨ ਸਾਵਾਂ, ਕੋਈ ਭਟਕਿਆ ਭਟਕਾਉਂਦਾ ਇਨਸਾਨ ਸਾਡੇ ਘਰ ਅੰਦਰ ਆਵੇ, ਕੋਈ ਮੈਲੇ ਮਨ ਵਾਲਾ, ਮੈਲੇ ਮਨ ਦੇ ਵਿਚਾਰਾਂ ਵਾਲਾ ਜੇਕਰ ਰਹਿੰਦਾ ਹੈ ਤਾਂ ਸਾਡੇ ਘਰ ਅੰਦਰ ਆਵੇ ਤੇ ਪੂਰਨ ਪਵਿੱਤਰ ਹੋ ਕੇ ਜਾਵੇ। ਜਦੋਂ ਤੁਸੀਂ ਇਹੋ ਜਿਹੀ ਸੋਚ ਰੱਖੋਗੇ ਤਾਂ ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ, ਤੁਹਾਡੇ ਵੱਲੋਂ ਇੱਕ ਚੰਗਾ ਤੇ ਨੇਕ ਕਰਮ ਬਣ ਜਾਵੇਗਾ। ਸਾਡੇ ਘਰ ਦੇ ਜੀਆਂ ਦੇ ਉੱਤੇ ਉਹਦਾ ਚੰਗਾ ਪ੍ਰਭਾਵ ਹੋਵੇਗਾ। ਘਰ ਦੇ ਬਿਨਾਂ ਤੇ ਥੋੜ੍ਹਾ ਜਿਹਾ ਚੰਗਾ ਵਿਸਰੇਗਾ ਹੀ। ਮੇਨ ਦਰਵਾਜ਼ੇ ਦੇ ਕੋਲ ਸਾਨੂੰ ਫੁੱਲ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਹਨ ਜਾਂ ਕੋਈ ਐਸੀ ਕਿਆਰੀ ਬਣੀ ਹੋਣੀ ਚਾਹੀਦੀ ਹੈ ਜਿਹਦੇ ਆਸੇ-ਪਾਸੇ ਬਹੁਤ ਹੀ ਸੋਹਣੇ ਸੋਹਣੇ ਫੁੱਲ ਲੱਗੇ ਹੋਣ ਤੇ ਸਾਡਾ ਦਿਨ ਜਿਹੜਾ ਹੈ ਚੰਗਾ ਗੁਜ਼ਰੇ ਤੇ ਪਰਮ ਪਿਤਾ ਪਰਮਾਤਮਾ ਜੀ ਦੀ ਯਾਦ ਵੀ ਆਵੇ, ਸਾਡਾ ਮਨ ਪਵਿੱਤਰ ਹੋ ਜਾਵੇ, ਸ਼ਾਂਤ ਹੋ ਜਾਵੇ। ਕੁਝ ਜਦੋਂ ਇੱਦਾਂ ਦੀਆਂ ਚੀਜ਼ਾਂ ਰੱਖਾਂਗੇ, ਮਨ ਨੂੰ ਖੁਸ਼ ਕਰ ਦੇਣਗੀਆਂ। ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੋੜਨ ਵਾਲੇ ਹਾਂ, ਪਰ ਜੋ ਚੀਜ਼ਾਂ ਵੇਖਾਂਗੇ ਉਹਦਾ ਵਿਚਾਰ ਸਾਡੇ ਮਨ ਅੰਦਰ ਜ਼ਰੂਰ ਚੱਲਣਾ ਸ਼ੁਰੂ ਹੋ ਜਾਵੇਗਾ। ਫਿਰ ਭਾਵੇਂ ਸਾਡੇ ਘਰ ਦੇ ਜੀ, ਭਾਵੇਂ ਕੋਈ ਬਾਹਰ ਦਾ ਜੀ ਸਾਡੇ ਘਰੇ ਆਇਆ, ਉਹ ਵੀ ਚੰਗਾ ਹੀ ਸੋਚ ਕੇ ਆਵੇਗਾ, ਉਹਨੂੰ ਵੀ ਐਨਰਜੀ ਸ਼ੁੱਧ ਹੀ ਮਿਲੇਗੀ, ਕਿਉਂਕਿ ਜੋ ਅਸੀਂ ਸੋਚਦੇ ਹਾਂ ਉਹੀ ਐਨਰਜੀ ਸਾਡੇ ਅੰਦਰੋਂ ਫਿਰ ਬਾਹਰ ਨਿਕਲਦੀ ਹੈ, ਉਹੀ ਕਿਰਨਾਂ ਸਾਡੇ ਅੰਦਰੋਂ ਬਾਹਰ ਨਿਕਲਦੀਆਂ ਹਨ। ਕਹਿੰਦੇ ਕਿ ਇੱਦਾਂ ਦੀਆਂ ਚੀਜ਼ਾਂ ਰੱਖੋ ਜਿਨ੍ਹਾਂ ਨੂੰ ਵੇਖ ਕੇ ਮਨ ਸ਼ਾਂਤ ਹੋ ਜਾਵੇ, ਖੁਸ਼ ਹੋ ਜਾਵੇ, ਪਵਿੱਤਰ ਹੋ ਜਾਵੇ, ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਜਿਵੇਂ ਘਰ ਵਿੱਚ ਇੱਦਾਂ ਹੁੰਦਾ ਹੈ ਜਿੱਥੇ ਅਸੀਂ ਮਹਿਮਾਨਾਂ ਨੂੰ ਬਿਠਾਉਂਦੇ ਹਾਂ ਜਾਂ ਆਪਾਂ ਖੁਦ ਬੈਠਦੇ ਹਾਂ, ਉੱਥੇ ਹਲਕੀ ਜਿਹੀ ਆਵਾਜ਼ ਵਿੱਚ ਤੁਸੀਂ ਸਿਮਰਨਾ ਲਗਾ ਸਕਦੇ ਹੋ।
moolmantar da jaap ਲਗਾ ਸਕਦੇ ਹੋ। ਸਾਧ ਸੰਗਤ ਜੀ, ਸਾਡੇ ਘਰ ਵਿੱਚ ਜਦੋਂ ਹਮੇਸ਼ਾ moolmantar da jaap ਚੱਲਦਾ ਰਹੇਗਾ ਤਾਂ ਵੇਖ ਲੈਣਾ ਸਾਡੇ ਘਰ ਵਿੱਚ ਬਹੁਤ ਹੀ ਪੋਜ਼ੀਟਿਵ ਐਨਰਜੀ ਦਾ ਵਾਸ ਹੋ ਜਾਵੇਗਾ। ਯਕੀਨ ਕਰਕੇ ਜਾਣਿਓ, ਆਪਣੇ ਖੁਦ ਦੇ ਮਨ ਦੀ ਸਥਿਤੀ ਨੂੰ ਵੀ ਤੁਸੀਂ ਬਦਲ ਕੇ ਬੈਠ ਜਾਓਗੇ, ਬਲਕਿ ਇਹ ਸੋਚੋਗੇ ਕਿ ਤੁਸੀਂ ਕਿੰਨਾ ਵਧੀਆ ਕੰਮ ਕਰ ਰਹੇ ਹੋ ਤੇ ਤੁਹਾਡੇ ਵੱਲੋਂ ਇੱਕ ਨੇਕ ਕਰਮ ਬਣ ਜਾਵੇਗਾ। ਤੇ ਜਦੋਂ ਕੋਈ ਮਾੜੀ ਨੀਅਤ ਦੇ ਨਾਲ ਵੀ ਤੁਹਾਡੇ ਘਰ ਵਿੱਚ ਆਵੇਗਾ ਤੇ ਉਹ ਵੀ ਆ ਕੇ ਸੋਚੇਗਾ ਕਿ ਮੈਂ ਇਹਨਾਂ ਦੇ ਘਰ ਦੇ ਜੀਆਂ ਦਾ ਮਾੜਾ ਸੋਚਦਾ ਸੀ, ਪਰ ਜਦੋਂ ਹੀ ਉਹ ਸਿਮਰਨ ਉਹਦੇ ਕੰਨਾਂ ਵਿੱਚ ਪਵੇਗਾ, ਉਹ ਇਹੋ ਜਿਹੇ ਵਿਚਾਰ ਮਨ ਵਿੱਚੋਂ ਕੱਢ ਕੇ ਗੁਰੂ ਦੇ ਲੜ ਲੱਗਣਾ ਪਸੰਦ ਕਰੇਗਾ। ਗੁਰਬਾਣੀ ਦਾ ਜਾਪ ਸੁਣ ਕੇ ਉਹਦੇ ਵੀ ਮਨ ਨੂੰ ਬੜੀ ਸ਼ਾਂਤੀ ਤੇ ਸਕੂਨ ਮਿਲ ਜਾਵੇਗਾ। ਕਿਉਂਕਿ ਸਾਧ ਸੰਗਤ ਜੀ, ਤੁਸੀਂ ਅਪਣਾ ਕੇ ਵੇਖੋ ਕਿ ਘਰ ਵਿੱਚ ਗੁਰਬਾਣੀ ਲੱਗੀ ਹੋਵੇ ਤਾਂ ਮਨ ਨੂੰ ਕਿੰਨਾ ਸਕੂਨ ਮਿਲਦਾ ਹੈ। ਕਈ ਵਾਰ ਕੁਝ ਵੀ ਜਿਵੇਂ ਅੰਦਰ ਦਾਖਲ ਹੁੰਦੇ ਹਨ, ਕੰਨਾਂ ਵਿੱਚ ਮੂਲ ਮੰਤਰ ਦੇ ਜਾਪ ਦੀ ਆਵਾਜ਼ ਹੀ ਪੈ ਜਾਵੇ ਤੇ ਉਹ ਫਿਰ ਆਪ ਹੀ ਮਨ ਹੀ ਮਨ ਦੇ ਅੰਦਰ ਜਾਪ ਨਾਲ ਨਾਲ ਕਰਨਾ ਸ਼ੁਰੂ ਕਰ ਦਿੰਦੇ ਹਨ ਤੇ ਉਹਨਾਂ ਨੂੰ ਇੰਝ ਲੱਗਦਾ ਹੈ ਜਿਵੇਂ ਉਹਨਾਂ ਨੂੰ ਸਕੂਨ ਮਿਲ ਗਿਆ ਹੋਵੇ। ਕਿਸੇ ਵੀ ਜੀਭਾ ਦੇ ਅਨੁਸਾਰ ਕਿਸੇ ਰਸਨਾ ਦੇ ਨਾਲ ਮੂਲ ਮੰਤਰ ਦਾ ਜਾਪ ਕੀਤਾ ਜਾਵੇ ਤਾਂ ਵੇਖ ਲੈਣਾ ਪਰਮਾਤਮਾ ਜੀ ਦੀ ਕਿਵੇਂ ਤੁਹਾਡੇ ਤੇ ਕਿਰਪਾ ਹੋ ਜਾਵੇਗੀ, ਤੁਹਾਡੀ ਸੋਚ ਨੂੰ ਬਦਲ ਦੇਣਗੇ। ਉਹਦੇ ਕਰਕੇ ਫਿਰ ਸਾਡਾ ਵੀ ਕਿੰਨਾ ਭਲਾ ਹੋਵੇਗਾ ਤੇ ਜਿਹੜਾ ਕੋਈ ਸਾਡੇ ਘਰ ਦੇ ਅੰਦਰ ਪ੍ਰਵੇਸ਼ ਕਰੇਗਾ ਉਹ ਵੀ ਗੁਰਬਾਣੀ ਦੇ ਲੜ ਲੱਗ ਜਾਵੇਗਾ, ਪਰਮਾਤਮਾ ਦੇ ਲੜ ਲੱਗ ਜਾਵੇਗਾ। ਤੁਸੀਂ ਇੱਕ ਵਾਰ ਵੀ ਜੇਕਰ ਵਾਹਿਗੁਰੂ ਜੀ ਕਹੋਗੇ ਨਾ, ਤਾਂ moolmantar da jaap ਕਰੋਗੇ ਤੇ ਉਹਦੇ ਨਾਲ ਵੀ ਤੁਹਾਡਾ ਭਲਾ ਹੋਣਾ ਲਾਜ਼ਮੀ ਹੈ। ਸੋ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਤੁਸੀਂ moolmantar da jaap ਜ਼ਰੂਰ ਲਗਾ ਕੇ ਰੱਖਿਆ ਕਰੋ, ਭਾਵੇਂ ਹਲਕੀ ਜਿਹੀ ਆਵਾਜ਼ ਵਿੱਚ ਹੀ ਲਗਾ ਲਓ, ਹਲਕੀ ਕੰਨਾਂ ਦੇ ਵਿੱਚ ਪੈਂਦੀ ਰਹੇ ਤੇ ਮਨ ਨੂੰ ਵੀ ਫਿਰ ਤੁਹਾਡੇ ਮਨ ਵਿੱਚੋਂ ਵੀ ਆਪਣੇ ਆਪ ਹੀ ਮੂਲ ਮੰਤਰ ਦਾ ਜਾਪ ਚੱਲਦਾ ਰਹੇਗਾ। ਜਦੋਂ ਸਵੇਰੇ ਭੈਣਾਂ ਉੱਠਦੀਆਂ ਹਨ ਤਾਂ ਉਹ ਜ਼ਰੂਰ ਇੱਕ ਕੰਮ ਕਰਿਆ ਕਰਨ। ਪੁਰਾਣੇ ਵੇਲਿਆਂ ਦੇ ਵਿੱਚ ਕਹਿੰਦੇ ਹੁੰਦੇ ਸਨ ਕਿ ਇਸਤਰੀ ਦਾ ਦਰਜਾ ਸਭ ਤੋਂ ਉੱਚਾ ਹੁੰਦਾ ਹੈ। ਜਦੋਂ ਸਵੇਰੇ ਉੱਠਣਾ ਹੈ ਤਾਂ ਨਿਤਨੇਮ ਕਰਨ ਤੋਂ ਬਾਅਦ ਪਹਿਲਾਂ ਤੁਸੀਂ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਣਾ ਹੈ ਤੇ ਖੋਲ੍ਹ ਕੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਪਰਿਵਾਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਿਓ, ਇਸ ਘਰ ਦੀਆਂ ਦਹਿਲੀਜ਼ਾਂ ਤੋਂ ਕੋਈ ਮਾੜੀ ਸ਼ਕਤੀ, ਮਾੜਾ ਇਨਸਾਨ ਮੇਰੇ ਘਰ ਵਿੱਚ ਪ੍ਰਵੇਸ਼ ਨਾ ਕਰ ਜਾਵੇ। ਸਾਡੇ ਘਰ ਵਿੱਚ ਆਉਣ ਤਾਂ ਬਸ ਸੁੱਖ, ਸ਼ਾਂਤੀ ਤੇ ਖੁਸ਼ੀਆਂ। ਤੇ ਨਿਤਨੇਮ ਤੁਸੀਂ ਰੋਜ਼ਾਨਾ ਹੀ ਕਰਿਆ ਕਰੋ ਤੇ ਨਾਲ ਹੀ ਨਾਲ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਸ਼ੁਕਰਾਨਾ ਵੀ ਕਰਿਆ ਕਰੋ। ਘਰ ਦਾ ਨਿੱਤ ਦਰਵਾਜ਼ਾ ਤੁਸੀਂ ਜਿਹੜਾ ਮੇਨ ਹੁੰਦਾ ਹੈ ਉਸ ਦੀ ਵੀ ਸਾਫ਼ ਸਫਾਈ ਜ਼ਰੂਰ ਕਰਿਆ ਕਰੋ, ਕਿਉਂਕਿ ਸਾਧ ਸੰਗਤ ਜੀ ਇਹ ਵੀ ਸਾਡੇ ਲਈ ਬੜੀ ਹੀ ਜ਼ਰੂਰੀ ਹੈ। ਤੁਸੀਂ ਸ਼ਾਮ ਦੇ ਸਮੇਂ ਵੀ ਆਪਣੇ ਘਰ ਦੇ ਵਿੱਚ ਮੂਲ ਮੰਤਰ ਦਾ ਜਾਪ ਜ਼ਰੂਰ ਲਗਾਉਣਾ ਹੈ। ਕੋਈ ਨਾ ਕੋਈ ਤੁਸੀਂ ਮੂਲ ਮੰਤਰ ਦੇ ਜਾਪ ਦੀ ਘਰ ਵਿੱਚ ਫੋਟੋ ਵੀ ਲਗਾ ਸਕਦੇ ਹੋ ਤਾਂ ਤਾਂ ਕਿ ਤੁਸੀਂ ਆਉਂਦਿਆਂ ਜਾਂਦਿਆਂ ਉਸ ਨੂੰ ਵੇਖ ਕੇ ਖੁਦ ਵੀ ਆਪਣੀ ਰਸਨਾ ਤੋਂ moolmantar da jaap ਕਰ ਸਕੋ। ਤੁਹਾਡੀ ਜ਼ਿੰਦਗੀ ਪਵਿੱਤਰ ਹੋ ਜਾਵੇ, ਕਿਉਂਕਿ ਇਹ ਜਾਪ ਬੜਾ ਹੀ ਤਾਕਤਵਰ ਹੈ। ਆਪਣੇ ਘਰ ਅੰਦਰੋਂ ਬਾਹਰ ਜਾਣਾ, ਬਾਹਰੋਂ ਆਪਣੇ ਘਰ ਨੂੰ ਆਉਣਾ, ਸਭ ਤੋਂ ਪਹਿਲਾਂ ਉਸੇ ਜਗ੍ਹਾ ਤੇ ਜਾਓ ਜਿੱਥੇ ਬੈਠ ਕੇ ਤੁਸੀਂ ਪਾਠ ਪੂਜਾ ਕਰਦੇ ਹੋ। ਕਦੇ ਵੀ ਨੈਗੇਟਿਵ ਐਨਰਜੀ ਤੁਹਾਡੇ ਨਾਲ ਜਿਹੜੀ ਬਾਹਰੋਂ ਆਈ ਹੋਵੇਗੀ, ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕੇਗੀ, ਬਲਕਿ ਪਰਮਾਤਮਾ ਜੀ ਦੇ ਵੱਲੋਂ ਤੁਹਾਨੂੰ ਸਗੋਂ ਦੁੱਗਣੀ ਪੋਜ਼ੀਟਿਵ ਐਨਰਜੀ ਮਿਲ ਜਾਵੇਗੀ। ਸਭ ਤੋਂ ਜ਼ਰੂਰੀ ਗੱਲ ਮਹਾਂਪੁਰਖ ਜੀ ਆਖਦੇ ਹਨ, ਸਾਡੇ ਘਰ ਵਿੱਚ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ ਜਿਸ ਦੇ ਨਾਲ ਕਿਸੇ ਦੀ ਇਬਾਦਤ, ਦੁਆ ਬਹੁਤ ਹੀ ਜੁੜੀ ਹੋਵੇ, ਕਿਉਂਕਿ ਸਾਧ ਸੰਗਤ ਜੀ, ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਜਾਣੇ ਅਣਜਾਣੇ ਵਿੱਚ ਕੁਝ ਚੀਜ਼ਾਂ ਘਰ ਦੀਆਂ ਐਸੇ ਲੈ ਆਉਂਦੇ ਹਾਂ, ਖਾਸ ਕਰਕੇ ਪੈਸਾ ਜਦੋਂ ਸਾਡੇ ਘਰ ਵਿੱਚ ਕਿਸੇ ਦਾ ਆ ਜਾਵੇ ਤਾਂ ਉਹਦਾ ਅਸੀਂ ਬਹੁਤ ਧਿਆਨ ਰੱਖਦੇ ਹਾਂ। ਜੋ ਪੈਸਾ ਸਾਡੇ ਘਰ ਵਿੱਚ ਆਵੇ, ਹੱਕ ਸੱਚ ਦੀ ਹੀ ਕਮਾਈ ਹੋਣੀ ਚਾਹੀਦੀ ਹੈ। ਕਦੇ ਵੀ ਬੇਈਮਾਨੀ ਦਾ, ਕਿਸੇ ਝੂਠ ਤੇ ਠੱਗੀ ਦਾ ਪੈਸਾ ਘਰ ਵਿੱਚ ਨਹੀਂ ਲਿਆਉਣਾ ਚਾਹੀਦਾ। ਇਹ ਵੀ ਸਾਡੇ ਘਰ ਦੀ ਸੁੱਖ ਸ਼ਾਂਤੀ ਨੂੰ, ਬਰਕਤ ਨੂੰ ਤੋੜ ਦਿੰਦਾ ਹੈ। ਸਭ ਤੋਂ ਪਹਿਲਾਂ ਇਹ ਪੈਸਾ ਹੀ ਸਾਡੀ ਨੀਂਦ ਤੇ ਸਾਡਾ ਚੈਨ ਖੋਹੰਦਾ ਹੈ। ਉਸ ਤੋਂ ਬਾਅਦ ਸਾਡੇ ਘਰ ਵਿੱਚ ਤਰ੍ਹਾਂ ਤਰ੍ਹਾਂ ਦੇ ਦੁੱਖ ਤੇ ਤਕਲੀਫਾਂ ਆਉਣੀਆਂ ਸ਼ੁਰੂ ਹੁੰਦੀਆਂ ਹਨ। ਸੋ ਸਾਧ ਸੰਗਤ ਜੀ, ਹਰ ਰੋਜ਼ ਸੌਣ ਤੋਂ ਪਹਿਲਾਂ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਹੈ ਕਿ ਮਾਲਕਾ, ਤੁਹਾਡਾ ਸ਼ੁਕਰ ਹੈ, ਤੁਸੀਂ ਮੇਰਾ ਦਿਨ ਸੁੱਖਾਂ ਦਾ ਬਤੀਤ ਕੀਤਾ ਹੈ, ਰਾਤ ਵੀ ਸੁੱਖਾਂ ਦੀ ਬਤੀਤ ਕਰਵਾਉਣੀ ਤੇ ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ, ਤਾਂ ਕਿ ਪਰਮਾਤਮਾ ਜੀ ਮੈਂ ਤੁਹਾਡਾ ਫਿਰ ਤੋਂ ਕੋਟਾਨ ਕੋਟ ਸ਼ੁਕਰਾਨਾ ਕਰ ਸਕਾਂ ਤੇ ਅੰਮ੍ਰਿਤ ਵੇਲੇ ਗੁਰਬਾਣੀ ਦੇ ਨਾਲ ਜੁੜ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।